ਧੰਨ ਧੰਨ ਨਾਭਕਲ ਰਾਜਾ ਸਾਹਿਬ ਦੇ ਪਵਿੱਤਰ ਸਥਾਨ ਤੇ ਮੈਂ ਦੇਰ ਰਾਤ ਇੱਥੇ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਨਾਭਕਲ ਰਾਜਾ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੁੰਦਾ ਹੋਇਆ ਅੱਜ ਇਹ ਗੱਲ ਮੇਰੇ ਧਿਆਨ ਚ ਆਈ ਕਿ ਬਹੁਤ ਲੋਕ ਜਿੱਥੇ ਇਹ ਕਹਿ ਰਹੇ ਕਿ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੀਆਂ ਬੀੜਾਂ ਸੀ, ਉਹ ਇੱਥੇ ਉਹਨਾਂ ਦਾ ਮਰਿਆਦਾ ਮੁਤਾਬਕ ਮਾਨ ਸਨਮਾਨ ਨਹੀਂ ਹੋਇਆ। ਕੁਛ ਉਹਦੇ ਪ੍ਰੋ, ਕੁਛ ਉਹਦੇ ਅਗੇਂਸਟ ਬੜੇ ਲੋਕਾਂ ਦੇ ਵਿਚਾਰ ਨੇ। ਮੈਂ ਇਸ ਕਰਕੇ ਇੱਥੇ ਆਇਆ ਕਿ ਜਦੋਂ ਦਾ ਮੈਂ ਜੰਮਿਆ, ਅੱਜ ਮੈਂ 65 ਸਾਲ ਦਾ ਹੋ ਗਿਆ, ਮੇਰੀ ਦਾਦੀ, ਮੇਰਾ ਬਾਬਾ, ਮੇਰੀ ਮਾਂ, ਮੇਰਾ ਪਿਓ ਅੱਜ ਤੱਕ ਇਸ ਸਥਾਨ ਦੀ ਮਹਿਮਾ ਬਾਰੇ ਗੱਲ ਕਰਦਾ ਰਿਹਾ। ਔਰ ਮੈਂ ਸਮਝਦਾ ਕਿ ਇਹ ਉਹ ਸਥਾਨ ਆ ਜਿੱਥੇ ਕਦੀ ਵੀ ਕੋਈ ਮਰਿਆਦਾ ਭੰਗ ਨਹੀਂ ਹੋ ਸਕਦੀ। ਜਿੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ, ਇੱਥੇ ਜਿੰਨੀਆਂ ਵੀ ਮਹਾਰਾਜ ਦੀਆਂ ਬੀੜਾਂ ਮਿਲੀਆਂ, ਮੈਂ ਸਮਝਦਾ ਕਿ ਜਿਸ ਤਰ੍ਹਾਂ, ਕਿਉਂਕਿ ਮੈਂ ਤਾਂ ਹਰ ਹਫ਼ਤੇ ਇੱਥੇ ਆਉਣਾ, ਜਿਸ ਤਰ੍ਹਾਂ ਦਾ ਮਾਨ ਸਤਿਕਾਰ ਇੱਥੇ ਮਿਲਦਾ, ਉਹ ਅੱਜ ਤੱਕ ਮੈਂ ਕਿਸੇ ਹੋਰ ਸਥਾਨ ਤੇ ਨਹੀਂ ਦੇਖਿਆ। ਕਿਉਂਕਿ ਇੱਥੇ ਜਿੰਨੀ ਵੀ ਦੁਨੀਆ, ਜਿੰਨੇ ਵੀ ਸ਼ਰਧਾਲੂ ਇੱਥੇ ਆਉਂਦੇ ਆ, ਉਹਨਾਂ ਦੀ ਜਿੱਥੇ ਰਾਜਾ ਸਾਹਿਬ ਦੇ ਪ੍ਰਤੀ ਸ਼ਰਧਾ ਹੁੰਦੀ ਆ, ਉਨੀ ਉਹ ਸ਼ਰਧਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਰੱਖਦੇ ਆ। ਸੋ ਮੈਂ ਸਮਝਦਾ ਕਿ ਅੱਜ ਦਾ ਮੇਰਾ ਇੱਥੇ ਆਣਾ, ਮੈਂ ਇਸ ਲਈ ਆਇਆ ਕਿ ਮੈਂ ਇਸ ਹਲਕੇ ਦਾ ਨੁਮਾਇੰਦਾ ਆ ਔਰ ਇਸ ਘਰ ਦਾ ਕੂਕਰ ਆ, ਔਰ ਮੈਂ ਇਹ ਆਪਣੀ ਡਿਊਟੀ ਸਮਝਦਾ ਕਿ ਜੇ ਅੱਧੀ ਰਾਤ ਨੂੰ ਵੀ ਸਾਡੇ ਇਸ ਸਥਾਨ ਤੇ, ਜਿੱਥੋਂ ਅਸੀਂ ਸਾਰਾ ਕੁਝ ਪ੍ਰਾਪਤ ਕੀਤਾ, ਉਹਨੂੰ ਕਲੀਅਰ ਕਰਨਾ ਮੇਰੀ ਡਿਊਟੀ ਹੈ। ਸੋ ਅੱਜ ਮੈਂ ਇਹ ਗੱਲ ਕਲੀਅਰ ਕਰਨ ਆਇਆ ਕਿ ਇਹ ਉਹ ਸਥਾਨ ਆ ਜਿੱਥੇ ਸਦਾ ਹੀ ਮਰਿਆਦਾ ਨਹੀਂ, ਮਰਿਆਦਾ ਤਾਂ ਇੱਕ ਸ਼ਬਦ ਆ, ਕੁਝ ਗੱਲਾਂ 'ਚ ਲਿਮਿਟੇਸ਼ਨ ਆ। ਮੈਂ ਸਮਝਦਾ ਕਿ ਇੱਥੇ ਕਦੀ ਵੀ ਉਸ ਗੁਰੂ ਦੀ, ਉਸ ਪਰਮਾਤਮਾ ਦੀ, ਉਸ ਵਾਹਿਗੁਰੂ ਦੀ ਕਦੀ ਵੀ ਉਹਦੀ ਮਹਿਮਾ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਗਈ। ਔਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਇੱਥੇ ਸਦਾ ਹੀ ਮੈਂ ਦੇਖਿਆ ਕਿ ਉਹ ਮੈਂ ਕਿਸੇ ਹੋਰ ਸਥਾਨਾਂ ਦੇ ਇੰਨਾ ਸਤਿਕਾਰ ਨਹੀਂ ਦੇਖਿਆ ਜਿੰਨਾ ਇੱਥੇ ਹੁੰਦਾ। ਸੋ ਮੈਂ ਇਹ ਜੋ ਲੋਕ ਇਹਦੇ ਫੇਵਰ 'ਚ ਕਹਿੰਦੇ ਨੇ, ਜੋ ਲੋਕ ਇਹਦੇ ਅਗੇਂਸਟ ਕਹਿੰਦੇ ਨੇ, ਉਹਨਾਂ ਨੂੰ ਇਹੀ ਇੱਕ ਅਪੀਲ ਕਰਨ ਆਇਆ ਕਿ ਇਹ ਸਾਡਾ ਉਹ ਸਥਾਨ ਆ ਜਿੱਥੇ ਅਸੀਂ ਸਦਾ ਹੀ ਮੰਗਣ ਆਏ ਆ। ਅੱਜ ਅਸੀਂ ਮਰਿਆਦਾ ਦੀ ਗੱਲ ਕਰ ਰਹੇ ਹਾਂ ਔਰ ਜਿੱਥੇ ਅਸੀਂ ਸਦਾ ਹੀ ਮੰਗਣਾ ਹੈ, ਉੱਥੇ ਮਰਿਆਦਾ ਭੰਗ ਨਹੀਂ ਹੋ ਸਕਦੀ। ਸੋ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਰਲ ਕੇ ਇਸ ਸਥਾਨ ਦਾ ਸਤਿਕਾਰ ਵੀ ਕਰਨਾ ਔਰ ਲੋਕਾਂ ਤੱਕ ਇਹ ਗੱਲ ਲੈ ਕੇ ਜਾਣੀ ਹੈ ਕਿ ਇੱਥੇ ਮਰਿਆਦਾ ਵੀ, ਇੱਥੇ ਸ਼ਰਧਾ ਵੀ, ਇੱਥੇ ਹਰ ਤਰ੍ਹਾਂ ਦੀ ਜੋ ਸਾਡੇ ਮਨ 'ਚ ਹੁੰਦਾ ਗੁਰੂ ਪ੍ਰਤੀ, ਜੋ ਸਾਡੇ ਮਨ 'ਚ ਹੁੰਦਾ ਉਸ ਪਰਮਾਤਮਾ, ਉਸ ਵਾਹਿਗੁਰੂ ਪ੍ਰਤੀ, ਇੱਥੇ ਅਸੀਂ ਸ਼ਰਧਾ ਨਾਲ ਆਉਂਦੇ ਹਾਂ ਔਰ ਉਹ ਮੰਗਣ ਦੀ ਕੋਸ਼ਿਸ਼ ਕਰਦੇ ਹਾਂ। ਇਹੀ ਬੇਨਤੀ ਹੈ ਕਿ ਇੱਧਰ ਨੂੰ ਅਸੀਂ ਨਾ ਜਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਜੈ ਰਾਜਾ ਸਾਹਿਬ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।